ਹੁਣ ਤੂੰ
ਕੋਈ ਇੱਥੇ ਨੂੰ ਕਿ ਮੈਂ ਪਾਰਕ ਚ ਲੈ ਗਿਆ ਬਾਗਲੀ ਆਪਣਾ।
ਬਾਗਲ ਤਾਂ ਹੈਗਾ, ਜੇ ਉਹਨਾਂ ਨੇ ਦੇਖ ਲਿਆ ਜਾਂ ਕਿਸੇ ਹੋਰ ਨੇ ਦੇਖ ਲਿਆ, ਐਵੇਂ ਗੱਲਾਂ ਬਣ ਜਾਣਗੀਆਂ।
ਗੱਲਾਂ ਨੂੰ ਆਪਾਂ ਰੂਮ 'ਚ ਬੈਠੇ।
ਨੀ ਕਿੱਧਰ ਭਾਗੀ ਕੁੜੀਏ?
ਆ ਗਈ ਨਾ। ਆਹ।
ਆ ਪੱਪੀ।
ਚੱਲ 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 ਚੱਲ।
ਕੀ ਬਣਾਉਣੀ ਆ ਬੀਬੀ?
ਚਾਹ ਬਣਾਉਣੀ ਆ ਪੁੱਤ?
ਬੀਬੀ, ਮੇਰੀ ਸੁਣ ਲੈ ਗੱਲ ਧਿਆਨ ਨਾਲ।
ਹਾਂ ਪੁੱਤ। ਹਾਂ।
ਤੂੰ ਉਹਨੂੰ ਕੀ ਕਹੀ ਜਾਂਦੀ ਸੀਗੀ?
ਕੁਛ ਨਹੀਂ ਕਹਿੰਦੀ ਤੀ ਪੁੱਤ, ਮੈਂ ਤਾਂ ਉਹਨੇ ਆਪ ਹੀ ਗੱਲ ਛੇੜੀ ਸੀਗੀ।
ਆਪ ਹੀ ਛੇੜੀ ਸੀ ਗੱਲ?
ਹਾਂ।
ਉਹੀ ਦੇਖੀ ਬੁੜੀ ਨੂੰ ਲੁੱਤੀਆਂ ਲਾਈ ਜਾਂਦੀ ਐ।
ਕੀ ਕਹਿੰਦੀ?
ਕਹਿੰਦੀ ਮੇਰੀ ਕੁੜੀ ਤਾਂ ਨਾ, ਕਹਿੰਦੀ ਭਾਈ ਇਹਦਾ ਤਲਾਕ ਹੋਣ ਵਾਲਾਗਾ, ਬੰਦਾ ਨਹੀਂ ਚੱਜਦਾ, ਲੱਛਣ ਮਾੜੇ ਨੇ, ਵੀ ਸਾਰੇ ਪਿੰਡ 'ਚ ਦੱਸ ਤੈਨੂੰ ਧਮਾਉਣ ਦੀ ਕੀ ਲੋੜ ਐ?
ਮੈਨੂੰ ਤਾਂ ਐ ਤੀ ਪੁੱਤ, ਮੈਂ ਕਿਹਾ ਤੁਹਾਡੇ ਇੱਕ ਹੀ ਗੱਲ ਹੀ ਆ ਗਈ ਉਹ ਬੁੜੀ ਨਾਲ।
ਇੱਕੋ ਭਾਵੇਂ ਇੱਕ ਗੱਲ ਹੋਵੇ, ਮੈਂ ਤਾਂ ਸੌ ਪਰਦੇ ਪਾਉਣੇ ਹੁੰਦੇ ਨੇ, ਤੂੰ ਲੋਕਾਂ ਨੂੰ ਦੱਸੀ ਜਾਨੀ ਐ।
ਹਾਂ। ਚੱਲ ਪੁੱਤ, ਏਦ- ਹੁਣ ਕਰਤੀ ਗੱਲ, ਏਦੂ ਮੁੜ ਕੇ ਮੈਂ ਗੱਲ ਨਹੀਂ ਕਰਦੀ ਹੈਗੀ ਗੀ, ਚੰਗਾ।
ਮੈਂ ਤਾਂ ਐ ਲੋਕਾਂ ਨੂੰ ਕਹਿਣਾ ਸੀ ਵੀ ਮੇਰੀ ਭੈਣ ਤਾਂ ਚਾਰ ਦਿਨ ਇੱਥੇ ਰਹਿਣ ਆਈ ਐ, ਅਗਲਾ ਪਤਾ ਕੀ ਕਹੂ, ਖੋਰੇ ਇਹ 'ਚ ਕਮੀ ਐ।
ਹਾਂ। ਕੀ ਪਤਾ ਮੈਨੂੰ ਕੀ ਪਤਾ ਉਹ ਗੱਲਾਂ ਲੈ ਕੇ ਬਹਿ ਗਈ।
ਨਹੀਂ ਉਹ ਤਾਂ ਇਹੀ ਜਿਹੀਆਂ ਗੱਲਾਂ ਦੀ ਗੱਲ ਉਹ ਚ ਤੇ ਗੱਲਾਂ 'ਚ ਨਾ ਆਇਆ ਕਰ ਤੂੰ, ਗੱਲ ਹੀ ਨਹੀਂ ਸੁਣਦੀ ਹੁੰਦੀ ਤੂੰ ਤਾਂ ਮੇਰੀ।
ਉਹ ਤਾਂ ਇੰਨੀਆਂ ਗੱਲਾਂ ਮਾਰਦੀ ਸੀ।
ਗੱਲਾਂ ਮਾਰਦੀ ਸੀ, ਤੂੰ ਵੀ ਤਾਂ ਦਿਵਾਲੇ ਹੋ ਕੇ ਬਹਿ ਗਈ ਐ ਵੀ ਜਾ ਲੈਣ ਦੇ ਉਹਨੂੰ ਪਰਾਂ।
ਮੈਨੂੰ ਕੀ ਪਤਾ ਸੀਗਾ, ਜੇ ਨਾ ਮੈਂ ਗੱਲਾਂ ਕਰਦੀ, ਤੂੰ ਕਹਿੰਦਾ ਤੀ ਉਹਦੇ ਨਾਲ ਗੱਲ ਨਹੀਂ ਕਰੀ ਹੈਗੀ ਗੀ ਵੀ ਸਾਡੇ ਆਈ ਸੀਗੀ।
ਲੈ ਬੀਬੀ, ਹਰੇਕ ਨਾਲ ਨੀ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ।
ਕਿੱਥੇ ਸਮਝਦੀ ਐ ਇਹ?
ਕੀ ਰੌਲਾ ਪਾਇਆ?
ਰੌਲਾ ਕੀ ਪਾਇਆਗਾ ਬੀਬੀ, ਦੇਖ ਲੈ ਸਾਰਿਆਂ ਕੋਲੇ ਮੇਰੀ ਗੱਲ ਦੱਸਣ ਬਹਿ ਜਾਂਦੀ ਹੈ।
ਲੈ ਪਰਾਂ ਉੱਠ ਇੱਥੋਂ।
ਕੀ ਹੋ ਗਿਆ?
ਲੈ ਪਰਾਂ ਹੋ ਜਾ, ਬਹਿ ਜੀਏ ਦੋ ਮਿੰਟ।
ਲੈ।
ਲੈ ਜੀਜਾ, ਤੂੰ ਕਿਹੜਾ ਬਾਲਾ ਭਲਵਾਨ ਆ ਵੀ ਸਾਰਾ ਮੰਜਾ ਰੋਕ ਲੇਗਾ।
ਲਾ ਦੇ ਲਾ ਦੇ।
ਕੀ?
ਤੈਂ ਤੇਰੇ ਜੀਜੇ ਦਾ ਹੀ ਹੈ ਕੁੜਤਾ ਪਜਾਮਾ।
ਲਾਈ ਤਾਂ ਜਾਨੀ ਆ। ਆਹੋ, jaggisarpanch ਲੱਗੇਗਾ।
ਲੈ ਸਰਪੰਚ ਵੀ ਬਣ ਜਾਂਗੇ।
ਜੀਜਾ, ਉਹ ਵੈਸੇ ਗੱਲ ਹੈ, ਪਿੰਡ 'ਚ ਤੇਰੀ ਟੌਰ ਹੋਊਗੀ ਨਾ ਖਾਸੀ।
ਲੈ ਟੌਰ ਹੁਣ ਕਿਹੜਾ ਘੱਟ ਆ ਮੇਰੀ?
ਹਾਂ ਹਾਂ, ਇਹ ਵੀ ਹੈ।
ਹੂੰ, ਹੁਣ ਹੋਰ ਬਣ ਗਈ ਥੋੜੀ
ਕਿਉਂ?
ਬੇ
ਜਿਹੀ ਤੇਰੇ ਕਰਕੇ।
ਅੱਛਾ, ਮੇਰੇ ਕਰਕੇ।
ਹੋਰ
ਬੇ ਮੇਰੀ ਗੱਲ ਸੁਣ ਲਾ। ਆਈ
ਫੇਰ ਹੋਰ ਵੱਧ ਹੁੰਦੀ ਜੀ ਤੇਰੇ ਨਾਲ ਵਿਆਹ ਹੋਇਆ ਹੁੰਦਾ।
ਕੀ? ਅਹ,
ਹਾਂ, ਕੀ ਕਹਿਨੀ ਆ ਤੂੰ?
ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਐਂ ਕਹਿਨੀ ਐ, ਜਿਵੇਂ ਸ਼ਹਿਦ ਪਿੱਛੇ ਮੱਖੀ ਫਿਰਦੀ ਹੁੰਦੀ ਐ ਨਾ, ਤੂੰ ਐ ਫਿਰੀ ਜਾਂਦਾ ਨਾਲੇ ਦੁਆਲੇ, ਕੰਮ ਤੇ ਜਾਣਾ ਕਿ ਨਾ ਤੂੰ?
ਉਹ ਕੰਮ ਨਾ ਹੋ ਜੇ ਕਿਤੇ ਦੁੱਧ ਚੋਂ ਮੱਖੀ ਨਾ ਕੱਢਣੀ ਪੈ ਜੇ।
ਚੱਕ ਲਾ ਦੇ ਤੈ ਆ ਵੀ ਹੋਰ।
ਕਿਉਂ ਮੱਚੀ ਰਹਿਨੀ ਹਰ ਵਕਤ?
ਜੀਜਾ ਤੂੰ ਵੀ ਨਾ ਬਸ ਉਹੀ ਐ ਥੋੜੀ ਬੋਲੀਦਾ ਹੁੰਦਾ, ਦੇਖ ਲੈ ਤੇਰਾ ਕਿੰਨਾ ਕਰਦੀ ਆ ਉਹ ਹੈ।
ਮੈਂ ਤੇਰਾ ਕਰਦਾ ਨਹੀਂ?
ਜੀਜਾ,
ਬੇ ਮੇਰੀ ਗੱਲ ਸੁਣ, ਆਹ ਦਵਾਈ ਲਿਆਂਦੀ ਸੀ ਤੂੰ ਮੁੜ ਕੇ?
ਉਹ ਮੈਨੂੰ ਨਹੀਂ ਪਤਾ, ਮੈਂ ਲਿਆਉਂਗਾ। ਦੋ ਮਿੰਟ ਬਹਿ ਜਾਣ ਦੇ, ਮੈਨੂੰ ਗੱਲ ਕਰ ਲੈਣ ਦੇ ਕੋਈ। ਸਾਰਾ ਦਿਨ ਚਿੰਬੜੀ ਰਹੂ।
ਮੈਨੂੰ ਐ ਕੀ ਗੱਲ ਕੀ ਇਹੋ ਜੀ ਕਰਨੀ ਐ ਤੈਂ?
ਉਹ ਐਡਾ ਵੱਡਾ ਕਲੇਸ਼ ਹੋ ਰਿਹਾ ਇਹਨਾਂ ਦੇ ਹੁਣ, ਗੱਲ ਨਹੀਂ ਕਰਨੀ।
ਆਹ ਕਿਹਦੀ ਦਵਾਈ ਚੱਕੀ ਫਿਰਦੀ ਆ?
ਨੀ ਕਾਹਨੂੰ, ਮੈਨੂੰ ਤਾਂ ਖੰਘ ਹੋ ਰਹੀ ਸੀ ਬਾਹਲੀ, ਇਹ ਤੋਂ ਦਵਾਈ ਮੰਗਾਈ ਸੀ, ਮੁੜ ਕੇ ਨਹੀਂ ਇਹਨੇ ਲਿਆ ਕੇ ਦਿੱਤੀ।
ਉਹ ਖੰਘ ਦੀ ਹੋਵੇ ਚਾਹੇ ਜ਼ੁਕਾਮ ਦੀ, ਤੂੰ ਉਧਰ ਚੱਲ, ਮਾੜੀ ਗੱਲ ਕਰ ਲੈਣ ਦੇ।
ਮੇਰੀ ਗੱਲ ਸੁਣ ਲੈ, ਕੁੜੀ ਨਾਲ ਪਿਆਰ ਨਾਲ ਗੱਲ ਕਰ ਲੈ, ਇਹਨੂੰ ਸਮਝਾ ਦੇ ਚੰਗਾ, ਫਿਰ ਕੇਰਾ ਉਹਨਾਂ ਨਾਲ ਗੱਲ ਕਰਕੇ ਆ ਤੂੰ।
ਉਹੀ ਸਮਝਾਉਣਾ, ਪਰ ਤੂੰ ਸਮਝਣ ਨਹੀਂ ਦਿੰਦੀ ਇਹਨੂੰ।
ਚੱਲ ਸਮਝ ਲੈ ਭਾਈ, ਕਰ ਲੈ ਗੱਲ ਹੋਰ।
ਕੋਈ ਗੱਲ ਨਹੀਂ, ਆਪੇ ਮਾਰ ਲਿਆ ਕਰੂ ਤੈਂ, ਤੂੰ ਕਿਉਂ ਮਾਰੀ ਜਾਂਦੀ ਹੈ?
ਚੱਲ ਕੋਈ ਨੀ ਜੀਜਾ, ਦੇਖ ਲੈ ਤੂੰ ਆਪ ਹੀ ਤਾਂ ਕਹਿਣਾ ਹੁੰਨਾ ਨਾਲੇ ਦੋਨੇ ਭੈਣਾਂ ਰਲ ਕੇ ਰਿਹਾ ਕਰੋ। ਹੁਣ ਮੈਂ ਕੰਮ ਕਰ ਆਉਣੀ ਆ ਉਹਦੇ ਨਾਲ।
ਮੈਂ ਕਿਹਾ ਵੀ ਘਰੇ ਰਿਹਾ ਕਰੋ, ਕੰਮ ਤਾਂ ਆਪੇ ਇਹ ਬਥੇਰਾ ਕਰ ਲਊ।
ਜੀਜਾ ਤੂੰ ਸਾਰਿਆਂ ਸਾਹਮਣੇ ਨਾ ਬੋਲਿਆ ਕਰ, ਦੇਖੀ ਫਿਰ ਤੁਹਾਡੇ 'ਚ ਲੜਾਈ ਹੋ ਜਾਊਗੀ।
ਕੋ ਹੋ ਜਾਂਦੇ, ਮੈਂ ਤਾਂ ਸ਼ਰੇਆਮ ਰੱਖੂ।
ਮੇਰੀ ਬੀਬੀ ਮੈਨੂੰ ਬੋਲੂਗੀ।
ਉਹ ਬੀਬੀ ਨੂੰ ਪਤਾ ਨਹੀਂ ਵੀ ਪ੍ਰਾਹੁਣਾ ਇਹਨਾਂ ਦਾ।
ਪ੍ਰਾਹੁਣਾ ਹੈਗਾ ਫਿਰ ਮੇਰਾ ਤਾਂ ਨਹੀਂ ਪ੍ਰਾਹੁਣਾ ਤੂੰ।
ਓਏ ਤੈਨੂੰ ਕਹੀ ਤਾਂ ਨਾ, ਸਾਲੀ ਅੱਧੇ ਘਰ ਵਾਲੀ ਹੁੰਦਾ ਹੀ ਐ।
ਚੁੱਪ ਕਰ ਜਾ, ਕਿਉਂ ਲੜਾਈ ਕਰਾਏਗਾ? ਕਿਉਂ ਮੇਰੇ ਜੁੱਤੀਆਂ ਪਵਾਉਣੀਆਂ ਨੇ?
ਲੈ ਇੱਥੋਂ ਨਹੀਂ ਕੋਈ ਕੱਢ ਸਕਦਾ ਤੈਨੂੰ।
ਇੱਥੋਂ ਵੀ ਕਢਾ ਦੇਗਾ ਤੂੰ ਮੈਨੂੰ। ਕਿਉਂ?
ਇਹਦਾ ਬਾਂਹ ਫੜ ਲਈ ਤੇਰੇ ਜੀਜੇ ਨੇ।
ਜੀਜਾ ਵਿੱਚ ਤਾਂ ਤੇਰੀਆਂ ਪੈਣਗੇ, ਵਿੱਚੇ ਪਵਾਏਗਾ ਮੇਰੇ ਤੂੰ ਤੂੰ ਬਾਗੀ ਜਾ ਉੱਠ ਕੇ।
ਜਦੋਂ ਮੈਂ ਬੈਠਾ ਨਾ, ਕੋਈ ਨਹੀਂ ਹੱਥ ਲਾ ਸਕਦਾ ਤੇਰੇ ਨਾਲ। ਮੇਰੀ ਗੱਲ ਸੁਣ, ਕੁਛ ਖਾਣ ਨੂੰ ਤਾਂ ਨਹੀਂ ਮੰਗਾਉਣਾ?
ਨਾ ਜੀਜਾ, ਦਿਲ ਤਾਂ ਕਰਦਾ ਨਹੀਂ ਆ ਕੁਛ ਖਾਣ ਪੀਣ ਨੂੰ।
ਫਿਲਮ ਦਿਖਾ ਕੇ ਲਿਆਵਾਂ?
ਕਿਹੜੀ ਲੱਗੀ ਹੈ?
ਭੂਲ ਭੁਲਈਆ।
ਉਹ ਕਿਹੜੀ ਹੈ?
ਉਹ ਲੁਕਣ ਮਚੀਚੀ ਵਾਲੀ, ਇੱਕ ਇੱਕ ਭੱਜ ਜਾਂਦਾ, ਦੂਜਾ ਭਾਲਦਾ ਹੁੰਦਾ ਉਹਨੂੰ।
ਲੁਕਣ ਮਿੱਚੀ ਵਾਲੀ ਫਿਲਮ?
ਹਾਂ।
ਚੱਲ ਠੀਕ ਹੈ ਜੀਜਾ, ਦੀਦੀ ਜਾਣ ਦਊਗੀ?
ਕੋਈ ਨਾ, ਇਹ ਮੈਂ ਕਰਦਾ ਹੱਲ। ਆ- ਬੀਬੀ ਗੱਲ ਸੁਣੀ ਮੜੀ, ਉਰੇ ਆ।
ਬੀਬੀ ਨੂੰ ਕਾਹਨੂੰ ਕਹਿਣਾ?
ਉਹ ਖੜ ਜਾ।
ਕੀ ਹੋ ਗਿਆ?
ਆਈ ਬਾ ਫਿਲਮ ਉਰੀ ਦੇਖ ਲਈ ਆਪਾਂ ਐਲ ਈ ਡੀ ਤੇ।
ਕੀ ਹੋ ਗਿਆ?
ਉਹ ਮੈਂ ਕਹਿੰਦਾ ਸੀ ਤੂੰ ਸਮਾਨ ਜਿਹਾ ਲਿਆਉਣ ਨੂੰ ਕਹਿੰਦੀ, ਇਹਨੂੰ ਦਵਾ ਲਈ ਚੰਗਾ।
ਹੈਂ? ਕਿਹੜਾ ਸਮਾਨ?
ਉਹ ਲਿਆਉਣਾ ਸੀ ਕਿਹੜਾ, ਕੀ ਕਹਿੰਦੇ ਸੀ ਤੂੰ?
ਅ, ਮ- ਮੇਰਾ ਨਾ ਉਹ ਮੁੱਕਿਆ ਪਿਆ ਹੈਗਾ, ਮੇਰੀ ਮੇਰਾ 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 ਉਹ।
ਅੱਛਾ ਸਮਝ ਆ ਗਈ ਮੈਨੂੰ, ਸੂਟ ਨੂੰ ਕਹਿੰਦੀ ਇਹ, ਪਿਛਲੀ ਵਾਰ
ਹਾਂ
ਹਾਂ
ਕਹਿ ਕੇ ਗਈ ਸੀ ਨਾ, ਲਿਆਂਦਾ ਨਹੀਂ ਸੀ।
ਹਾਂ,
ਕੋਈ ਨਹੀਂ ਮੈਂ ਲਿਆ ਦੂੰਗੀ ਚੰਗਾ, ਨਾਲ ਮੈਂ
ਹਾਂ,
ਇਹਨੂੰ ਨਾਲ ਹੀ ਲੈ ਜੀ।
ਆਪਦਾ ਲੈ ਆਊਂ। ਚੱਲ ਬੇਬੇ ਤੂੰ ਨਾਲ ਚੱਲ ਫਿਰ। ਹੋਰ
ਚੱਲ ਬਸ ਚੱਲਦੇ ਆ ਫਿਰ ਆਪਾਂ, ਫਿਰ ਉਹ ਘਰੇ ਰਹੂਗੀ।
ਹੋਰ ਘਰ ਤਾਂ ਸਾਂਭ ਲੂ, ਉਹ ਸਾਂਭ ਲੂ, ਘਰ ਦੀ ਰਾਖੀ ਰੱਖੂ ਨਾਲੇ ਸਾਂਭ ਲੂ।
ਹੈਂ ਘਰੇ ਰਹਿ ਲੇਂਗੀ ਫਿਰ ਤੂੰ?
ਮੈਂ ਤਾਂ ਨਾਲ ਜਾਣਾ ਤੀ।
ਨਾ ਉਹ ਲਿਆਉਣਗੇ ਇਹ, ਤੈਨੂੰ ਕੀ ਹੁੰਦਾ?
ਅੱਛਾ ਠੀਕ ਹੈ।
ਕਈ ਵਾਰੀ ਉਹ ਦੇਖ ਲੂਗਾ, ਨਹੀਂ ਪਤਾ ਫਿਰ ਗੱਲ ਫੇਰ ਬਾਜੂ।
ਹਾਂ ਹਾਂ, ਵਗ ਜਾਓ ਚੰਗਾ ਤੁਸੀਂ।
ਚੱਲ ਚੱਲ ਚੰਗਾ, ਤੂੰ ਐਂ ਕਰ ਫਿਰ, ਮੇਰੀ ਗੱਲ ਸੁਣ ਕੁੜੀਏ, ਆ ਪਿਆਜ਼ ਪਿਊਜ ਜੇ ਗੰਡੇ ਗੁੰਡੇ ਚੀਰ ਲਈ ਚੰਗਾ, ਆ ਕੇ ਹੱਥ ਨੇ ਬਣਾਵਾਂਗੇ ਫਿਰ।
ਕੱਟ ਲੂਗੀ, ਮੈਂ ਬਣੀ ਬਣਾਈ ਲਿਆ ਦੂੰਗਾ।
ਚੱਲ ਫਿਰ ਤਾਂ ਚੰਗਾ ਹੋ ਗਿਆ।
ਚਲ ਹੁਣੀ ਬਣਾ ਵੀ ਲਓ, ਤਾਂ ਬਾਹਲੇ ਮਸਾਲੇ ਹੁੰਦੇ ਨੇ ਉਹਦੇ ਚ ਤਾਂ।
ਚਲੋ ਓਏ ਘੱਟ ਪਵਾ ਕੇ ਲਿਆਊਂ।
ਨੀ ਬੇਬੇ ਹੋਰ ਤੂੰ ਬਣਾ ਕੇ ਦੇਵੇਂਗੀ?
ਹਾਂ, ਕੋਈ ਨਾ, ਆਪਾਂ ਘਰੇ ਬਣਾਵਾਂਗੇ ਬੜੀਆਂ ਤੇ ਪਕੌੜੇ ਬਣਾ ਲਾਂਗੇ।
ਮੈਂ ਮੈਂ ਤੈਨੂੰ ਸਹੀ ਦੱਸਾਂ ਜੀਜਾ, ਬਾਹਰ ਦੀ ਸਬਜ਼ੀ ਤਾਂ ਬੇਬੇ ਖਾਂਦੀ ਨਹੀਂ ਹੈਗੀ, ਤੜਕੇ ਨੂੰ ਔਖੀ ਹੋ ਜਾਂਦੀ ਹੈ।
ਚੱਲ ਆਪਾਂ ਘਰੇ ਬਣਾ ਲਾਂਗੇ। ਚੱਲ
ਹਾਂ, ਘਰੇ ਬਣਾਇਓ ਤੁਸੀਂ, ਚੰਗਾ।
ਚੱਲ ਆਏ ਚੱਲ ਚੱਲਦੇ ਆ ਫਿਰ, ਚੱਲ ਚੱਲ ਬੇਬੇ ਮੇਰੀ ਗੱਲ ਸੁਣਾ, ਨਿਬੇੜ ਲੈ ਛੇਤੀ ਕੰਮ, ਚੱਲ ਚੱਲ।
ਚੰਗਾ, ਜਾ ਆਇਓ ਚੰਗਾ।
ਚੱਲ ਬਸ ਮੈਂ ਹੁਣ
ਘਰੇ ਹੀ ਆ ਪੱਪੀ ਪਤਾ।
ਬੇਕਰੀ ਹੋਵੇ ਨਾ ਹੋਵੇ, ਜਿਹੜੇ ਕੰਮ ਨੂੰ ਮੈਂ ਆਈ ਹਾਂ ਤੂੰ ਉਸੇ ਕੰਮ ਦੀ ਗੱਲ ਕਰਿਆ ਕਰ।
ਚੱਲ ਚੰਗਾ।
ਪੱਪੀ
ਆਇਆ ਛੇਤੀ ਦੇਣੀ, ਲੇਟ ਹੋਈ ਜਾਂਦੇ।
ਆ ਜਾ, ਚੱਲ ਚੱਲ ਛੇਤੀ ਚੱਲ। ਲੈ ਪੁੱਤ, ਧਿਆਨ ਰੱਖੇ ਸੀ ਬਾਜ਼ਾਰ ਜਾਏ, ਚੰਗਾ।
ਲੈ, ਤੁਸੀਂ ਕਿੱਥੇ ਚੱਲੇ ਹੋ? ਮੈਂ ਤਾਂ ਪੱਪੀ ਨੂੰ ਮਿਲਣ ਆਈ ਸੀ।
ਲੈ ਬੇਬੇ ਤੂੰ ਜਦੋਂ ਆਉਣੀ ਤੈਨੂੰ ਪੱਪੀ ਨਹੀਂ ਟੱਕਰਦਾ, ਆ ਹੁਣੇ ਮੂਰੇ ਮੂਰੇ ਲੰਘਿਆਗਾ।
ਉਹ ਭਾਈ ਕਿੱਧਰ ਗਿਆ ਹੈ? ਮਾੜਾ ਮੋਟਾ ਤਾਂ ਦੱਸ ਕੇ ਗਿਆ ਹੂ, ਨਾਲੇ ਅਸੀਂ ਕੋਈ ਕੰਮ ਆਏ ਆ।
ਬਾਪੂ ਸਾਨੂੰ ਤਾਂ ਪਤਾ ਨਹੀਂ ਕਿੱਧਰ ਨੂੰ ਗਿਆਗਾ, ਤੂੰ ਫੋਨ ਕਰ ਲਿਆ ਕਰਨਾ ਨੀ।
ਜੇ ਮੈਨੂੰ ਫੋਨ ਲਾਉਣਾ ਆਵੇ ਫਿਰ ਗੱਲਾਂ ਕਾਹਦੀਆਂ ਨੇ? ਮੈਨੂੰ ਤਾਂ ਮੈਂ ਜਦੋਂ ਟਕ ਟਕ ਕਰਦਾ ਹੈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਇਹ ਕਿੱਥੇ ਲੱਗਦਾ ਕਿੱਥੇ ਨਹੀਂ।
ਫਿਰ ਤੂੰ ਮੇਰੀ ਗੱਲ ਸੁਣ ਲਾ, ਹੁਣ ਤੈਨੂੰ ਜੇ ਪੱਪੀ ਨਾ ਨਾ ਮਿਲਿਆ ਇੱਥੇ ਬਹਿ ਜੀ ਭੈਣੇ ਬਾਹਰ ਮੂਰੇ।
ਹਾਂ ਲੈ ਦੇਖ ਲੈ, ਮਖੌਲ ਵੀ ਮੈਨੇ ਕਰਨੇ ਆਉਂਦੇ ਨੇ ਹਨਾ।
ਹੋਰ ਚੱਲ
ਚੱਲ ਕੋਈ ਨਹੀਂ, ਫਿਰ ਇਹਨਾਂ ਨੇ ਜਾਣਾ ਹੋਊ ਹੈ।
ਆ ਕੁੜੀ ਐ ਦੇਖ ਲੈ, ਉਹ ਜਹਾਨ ਦੀ ਗੋਲੀ ਮਾਰ, ਆ ਕੁੜੀ ਐ ਦੇਖ ਲੈ।
ਅੱਛਾ, ਆਹ ਕੁੜੀ ਹੈ।
ਹਾਂ ਵੇ ਮੇਰੀ ਗੱਲ ਸੁਣ ਲੈ, ਸੀਬੋ ਨੇ ਕਦੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਐਵੇਂ ਨਾ ਪਾਣੀ 'ਚ ਡਾਂਗਾ ਮਾਰੀ ਜਾਇਆ ਕਰ।
ਇਹ ਤਾਂ ਹੈ। ਚੱਲ ਠੀਕ ਹੈ।
ਦੇਖ ਕਿੰਨੀ ਸੋਹਣੀ ਕੁੜੀ ਐ।
ਹਾਂ, ਸੀਬੋ ਕੁੜੀ
ਆ ਜਾ ਬੇਬੇ, ਕੀ ਹੋ ਗਿਆ?
ਕੁਛ ਨਹੀਂ ਹੋਇਆ ਪੁੱਤ।
ਤਾਂ ਠੀਕ।
ਹਾਂ ਠੀਕ ਹੈ।
ਬਹਿ ਜਾ ਬਾਪੂ, ਲੈ ਪਾਣੀ ਲਿਆ ਮੈਂ।
ਬੈਠੇ ਭਾਈ। ਨਾ ਨਾ ਭਾਈ, ਬਸ ਬਸ, ਜਿਹੜੇ ਕੰਮ ਆਇਆ ਹੈ, ਉਹ ਪੁੱਛ ਲਓ ਤੇਰੀ ਮਾਤਾ ਨੂੰ।
ਆਹਾ ਮੈਂ ਤੈਨੂੰ ਐ ਕਹਿੰਦੀ ਸੀ ਵੀ ਜੇ ਤੈਨੂੰ ਇਤਰਾਜ਼ ਨਾ ਹੋਵੇ ਮੈਂ ਕੋਈ ਗੱਲ ਤੋਰ ਲਾਂ?
ਹਾਂਜੀ। ਕੋਈ ਨਾ ਤੋਰ ਲਿਓ ਫਿਰ, ਕਾਹਦੀ ਗੱਲ ਤੋਰਨੀ ਮੈਨੂੰ ਐ ਤਾਂ ਦੱਸ ਪਹਿਲਾਂ।
ਗੱਲ ਤਾਂ ਤੈਨੂੰ ਪਤਾ ਹੀ ਹੈ ਕਾਹਦੀ ਹੈ।
ਹਾਂ।
ਮੈਂ ਐ ਕਹਿੰਦੀ ਸੀ ਵੀ ਜੇ ਕੁੜੀ ਦਾ ਕੋਈ ਨਿਬੜ ਨਬੜਿਆ ਹੋ ਗਿਆ ਹੋਵੇ ਤਾਂ ਫਿਰ ਅ, ਰਿਸ਼ਤਾ ਆਪਣੇ ਮੁੰਡਾ ਹੈਗਾ ਪ੍ਰਦੀਪ, ਉਹਨੂੰ ਕਰਾ ਦਾਂਗੇ।
ਦੇਖ ਮੇਰੀ ਗੱਲ ਸੁਣ, ਤਲਾਕ ਹਜੇ ਹੋਇਆ ਨਹੀਂ, ਇਧਰੋਂ ਤਲਾਕ ਹੋ ਜਾਣ ਦੇ, ਆਪਾਂ ਤਾਂ ਨਾਲ ਦੀ ਨਾਲ ਤੋਰ ਦਾਂਗੇ, ਠੀਕ ਆ ਨਾ?
ਹਾਂ ਹਾਂ ਠੀਕ ਹੈ ਤੇਰੀ ਗੱਲ। ਨਾ ਇਹ ਤੇਰੀ ਗੱਲ ਠੀਕ ਹੈ।
ਹਾਂ, ਆਪਾਂ ਕੀ ਰੱਖ ਕੇ ਕਰਨਾ ਕੁੜੀਆਂ ਨੂੰ ਘਰੇ।
ਨਾਲੇ ਸਾਨੂੰ ਤਾਂ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਕੱਲੀ ਕੁੜੀ ਕੁੜੀ ਦੀ ਲੋੜ ਹੈ। ਸਾਡੇ ਘਰੇ ਰੋਟੀ ਪੱਕਦੀ ਹੋ ਜੂ, ਮੇਰਾ ਪੈਰ ਮੋਕਲਾ ਹੋ ਜੂਗਾ, ਮੈਂ ਜਿੱਥੇ ਮਰਜ਼ੀ ਆਵਾਂ ਜਿੱਥੇ ਮਰਜ਼ੀ ਜਾਵਾਂ, ਮੈਨੂੰ ਤਾਂ ਬੱਲਾ ਹੀ ਔਖਾ ਹੋਇਆ ਪਿਆ।
ਚੱਲ ਮੇਰੀ ਗੱਲ ਸੁਣੋ, ਆਪਾਂ ਕੋਈ ਨਾ ਹਜੇ ਹੋ ਜਾਣ ਦੇ ਠੰਡੀ ਗੱਲ ਤੇ ਆਪਾਂ ਕਰ ਦਾਂਗੇ, ਪਰ ਅੱਗੇ ਵਾਸਤੇ ਦੇਖ ਮੇਰੀ ਗੱਲ ਸੁਣ, ਮੇਰੀ ਧੀ ਪਹਿਲੀ ਔਖੀ ਆ ਗਈ, ਹੁਣ ਨਾ ਦੁਬਾਰੇ ਔਖੀ ਹੋਵੇ।
ਓਹੋ, ਚਾਹੇ ਮੈਥੋਂ ਸਟਾਮ ਤੇ ਲਿਖਵਾ ਲੈ, ਜੇ ਤੇਰੀ ਕੁੜੀ ਨੂੰ ਕੋਈ ਤਕਲੀਫ ਹੋ ਗਈ ਹੈ ਤਾਂ ਬੇਸ਼ੱਕ ਮੇਰੀ ਗੁੱਤ ਨਹੀਂ ਮੁੰਨਦੀ।
ਹਾਂ,
ਹੋਰ ਦੱਸ ਕੀ ਚਾਹੀਦਾ
ਨੀ
ਪਹਿਲਾਂ ਤਾਂ ਅਗਲਾ
ਹੈ?
ਤਾਈ ਮੇਰੀ ਸੁਣ ਗੱਲ, ਨੀ ਹਜੇ ਤੱਕ ਪ੍ਰਦੀਪ ਨੂੰ ਰਿਸ਼ਤਾ ਨਹੀਂ ਹੋਇਆ।
ਆਈ ਕਹੇ।
ਲੈ ਹੁਣ ਤੈਨੂੰ ਪਤਾ ਹੀ ਸੋਡੇ ਵਰਗੀਆਂ ਕਰਾਉਣਗੀਆਂ, ਪ੍ਰਦੀਪ ਨੂੰ ਰਿਸ਼ਤਾ ਆਪੇ ਹੋ ਜਾਊਗਾ।
ਉਹ ਭਾਈ ਆਹੋ, ਰਿਸ਼ਤੇ ਵਾਲੇ ਤਾਂ ਬਥੇਰੇ ਆਉਂਦੇ ਨੇ, ਪਰ ਐ ਸੀ ਵੀ ਕੋਈ ਚੱਲ ਅ, ਸਿਆਣੀ ਕੁੜੀ ਮਿਲ ਜੇ।
ਹਾਂ, ਅਸ ਤਾਂ ਤੇਰੇ ਮੰਗਰ ਕਰਕੇ ਵੀ ਤੂੰ ਬਾਹਲੀ ਸਿਆਣੀ ਐ, ਕਿੰਨਾ ਸੋਹਣਾ ਘਰ ਚਲਾ ਰੱਖਿਆ, ਵੀ ਚੱਲ ਤੂੰ ਜੇ ਹੁਣ ਤੈਨੂੰ ਪਤਾ ਹੀ ਐ ਨੇੜੇ ਲੱਗਦੀ ਤੇਰੀ ਭੈਣ ਐ, ਕਿਹੜੀ ਕੀ ਗੱਲ ਐ।
ਹਾਂ,
ਨਹੀਂ ਉਹ ਤਾਂ ਚੱਲ ਠੀਕ ਆ, ਕੇਰਾ ਮੈਂ ਆਪਦੀ ਭੈਣ ਨੂੰ ਵੀ ਤਾਂ ਪੁੱਛ ਲਾ ਵੀ ਉਹ ਕੀ ਚਾਹੁੰਦੀ ਐ, ਐਂ ਥੋੜਾ ਹੁਣ ਸੌਂਪ ਦੇਣੀ ਐ ਤੁਹਾਨੂੰ, ਹਨਾ ਵੀ।
ਨਹੀਂ ਮੈਂ ਕਦੋਂ ਕਹਿਨੀ ਆ।
ਬਿਲਕੁਲ ਦੀਦੀ।
ਗੱਲ ਤਾਂ ਐਂ ਕਰਦੇ ਸੀ ਨਾ ਵੀ ਜੇ ਉਧਰ ਜ਼ਿਆਦਾ ਕਲੇਸ਼ ਰਹਿੰਦਾ ਹੈ, ਇੱਧਰ ਸਾਡੇ ਘਰ ਤਾਂ ਮੌਜਾਂ ਕਰੂ ਭਾਈ ਕੁੜੀ।
ਬਾਪੂ ਐਂ ਤਾਂ ਕਿਹੜਾ ਘਰ ਦੇ ਕਹਿੰਦੇ ਹੁੰਦੇ ਵੀ ਸਾਡੀ ਕੁੜੀ ਪਹਿਲਾਂ ਵੀ ਦੁਖੀ ਸੀ, ਮੁੜ ਕੇ ਵੀ ਦੁਖੀ ਰਹੇ। ਅਸੀਂ ਤਾਂ ਚਾਹੁੰਦੇ ਵੀ ਕਦੋਂ ਉੱਥੋਂ ਨਿਬੜੇ ਕੰਜਰ ਕੋਲੋਂ, ਪਰ ਗੱਲ ਕਰਕੇ ਹੈ ਸਾਨੂੰ ਕੋਈ ਅਤਾ ਪਤਾ ਹੀ ਨਹੀਂ ਦਿੰਦਾ ਉਹ।
ਲੈ
ਨਾ ਨਿਬੇੜੋ ਭਾਈ ਫਿਰ, ਜਲਦੀ ਨਿਬੇੜੋ।
ਅਸੀਂ ਤਾਂ ਰੋਜ਼ ਜਾ ਕੇ ਟੱਕਰਾਂ ਮਾਰਦੇ ਆ।
ਮੈਂ ਤਾਂ ਐ ਸੋਚ, ਕੁੜੇ ਮੇਰੀ ਗੱਲ ਸੁਣ ਲੈ ਧੀਏ, ਵੀ ਸਾਡੇ ਘਰੇ ਕਾਹਦੀ ਕਮੀ ਐ? ਸਾਡੇ ਪ੍ਰਦੀਪ ਬਾਰੇ ਤੇਰਾ ਕੀ ਖਿਆਲ ਐ?
ਦੇਖ ਤਾਈ ਪ੍ਰਦੀਪ ਨੂੰ ਤਾਂ ਚਲ ਅਸੀਂ ਜਾਣਦੇ ਹਾਂ ਹਨਾ, ਐਵੇਂ ਹੀ ਅਸੀਂ ਬਗਾਨੇ ਮੁੰਡੇ ਨੂੰ ਕਾਹਨੂੰ ਮਾੜਾ ਕਹਿਣਾ, ਚੰਗਾ ਗਾ ਵਿਚਾਰਾ।
ਪੁੱਤ ਖਾਂਦਾ ਪੀਂਦਾ ਵੀ ਨਹੀਂ ਕੁਛ, ਹੋਰ ਸਾਹਮਣੇ ਦੀ ਗੱਲ ਐ,
ਹਾਂ ਚੱਲ
ਕਿਉਂ ਭੁੱਖਾ ਰਹਿੰਦਾ ਜੀ?
ਕਮਾਊ ਬੰਦਾ ਐ।
ਭੁੱਖਾ ਰਹਿੰਦਾ ਹੈਗਾ?
ਨਹੀਂ ਪੁੱਤ, ਭੁੱਖਾ ਨਹੀਂ ਰਹਿੰਦਾ ਹੈਗਾ, ਭੁੱਖ ਵਾਲੀ ਗੱਲ ਹੋਰ ਹੁੰਦੀ ਐ, ਨਸ਼ੇ ਪੱਤੇ ਦੀ ਗੱਲ ਹੋਰ ਹੁੰਦੀ ਐ।
ਆ ਨਸ਼ੇ ਪੱਤੇ ਦੀ ਗੱਲ ਕਰਦੇ ਆ ਭਾਈ, ਵੀ ਨਸ਼ਾ ਪੱਤਾ ਨਹੀਂ ਖਾਂਦਾ ਕੋਈ।
ਸੁਣ ਵੀ ਲਿਆ ਕਰ ਕਦੇ।
ਹਾਂ
ਆਏ ਨਹੀਂ ਬੋਲਦੇ ਹੁੰਦੇ ਨਾਲ।
ਹਾਂ,
ਉਹ ਐਂ ਕਹਿੰਦੇ ਨੇ ਵੀ ਨਸ਼ਾ ਪੱਤਾ ਨਹੀਂ ਕਰਦਾ, ਜਿਵੇਂ ਤਾਂ ਤੇਰਾ ਘਰ ਵਾਲਾ ਕਰਦਾਗਾ ਹੁਣ।
ਫਿਰ ਉਹ ਕਹਿੰਦੇ ਵੀ ਖਾਂਦਾ ਪੀਂਦਾ ਨਹੀਂ। ਮੈਂ ਕਿਹਾ
ਨਹੀਂ ਕਹਿਣ ਦਾ ਮਤਲਬ ਹੁੰਦਾਗਾ ਉਹ ਐਂ ਆ ਵੀ ਚੱਲ ਕੋਈ ਗੱਲ ਨਹੀਂ ਤਾਈ, ਸਾਨੂੰ ਤਾਂ ਦੇਖ ਪ੍ਰਦੀਪ ਪਸੰਦ ਆ ਸੀ, ਨਾਲੇ ਕਦੇ ਉਹਦਾ ਲਾਂਭਾ ਵੀ ਨਹੀਂ ਹੈ ਨਾ ਸੁਣਿਆ, ਇੱਥੇ ਪਿੰਡ 'ਚ ਬਹੁਤ ਵਧੀਆ ਮੁੰਡਾ ਗਾ। ਪਰ ਐਂ ਵੀ ਮੈਨੂੰ ਇੱਕ ਵਾਰੀ ਆਪਦੀ ਭੈਣ ਨੂੰ ਪੁੱਛ ਲਾਂ, ਫਿਰ ਦੱਸ ਤੇਰਾ ਕੀ ਖਿਆਲ ਆ।
ਮੈਨੂੰ ਤਾਂ ਨਾ ਸਲਮਾਨ ਖਾਨ ਵਰਗਾ ਮੁੰਡਾ ਚਾਹੀਦਾ
ਨਹੀਂ ਉਹ ਤਾਂ ਭੈਣੇ ਸ਼ਾਹਰੁਖ ਖਾਨ ਵਰਗਾ ਗਾ, ਬਾਲਾ ਸੋਹਣਾ।
ਹੈ।
ਹਾਂ, ਉਹ ਅ, ਕ- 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 ਕਿਰਨ ਤਾਂ ਨਹੀਂ ਕਰਦਾ?
ਨਹੀਂ ਨਹੀਂ, ਐ ਨਹੀਂ ਕਰਦਾ, ਪਰ ਊਂ ਸੋਹਣਾ ਗਾ।
ਅੱਛਾ ਠੀਕ ਹੈ।
ਮੈਨੂੰ ਐਂ ਦੱਸੋ, ਤੁਹਾਡੀ ਤਾਂ ਸੁੱਖ ਨਾਲ ਸਲਾਹ ਹੈਗੀ ਐ, ਇਹ ਤਾਂ ਮੈਨੂੰ ਪਤਾ ਲੱਗ ਗਿਆ।
ਹਾਂਜੀ।
ਲਓ ਜੇ ਸਲਾਹ ਦਾ ਪਤਾ ਲੱਗ ਗਿਆ ਤਾਂ ਫਿਰ ਇੱਕ ਵਾਰੀ ਪੱਪੀ ਨੂੰ ਤਾਂ ਪੁੱਛ ਲਓ।
ਲੈ ਪੱਪੀ ਨੂੰ ਕੀ ਪੁੱਛਣਾ, ਜਦੋਂ ਮੇਰੀ ਹਾਂ ਤੇ ਪੱਪੀ ਦੀ ਤਾਂ ਆਪੇ ਹਾਂ ਹੋ ਜੂ। ਆ ਬੈਠੀ ਮਾਂ, ਆ ਬੈਠੀ ਕੁੜੀ ਜਿਹਨੇ ਵਿਆਹ ਕਰਨਾਗਾ, ਪੱਪੀ ਨੂੰ ਕੀ ਪੁੱਛਣਾ ਸੀ?
ਨਾ ਪੁੱਤ, ਇੱਕ ਵਾਰੀ ਤਾਂ ਪੱਪੀ ਨੂੰ ਪੁੱਛਾਂਗੇ, ਵੱਡਾ ਗਾ ਉਹ।
ਹੋਰ ਬੰਦਿਆਂ ਦੀ ਗੱਲ ਬੰਦਿਆਂ ਨਾਲ ਹੀ ਹੁੰਦੀ ਹੈ।
ਹਾਂ,
ਚੱਲ ਕੋਈ ਨਹੀਂ, ਦੇਖਾਂਗੇ, ਪੁੱਛ ਲਾਂਗੇ। ਘਰੇ ਤਾਂ ਬੜੇ, ਘਰ ਦਾ ਮੂੰਹ ਤਾਂ ਦੇਖਦਾ ਨਹੀਂ ਪੱਪੀ।
ਕੋਈ ਨਾ ਆ ਜਾਊਗਾ। ਦੇਖ ਪੁੱਤ, ਮੇਰੀ ਗੱਲ ਸੁਣ, ਵੱਡਾ ਗਾ ਉਹ, ਉਹ ਤਾਂ ਪੁੱਛੇ ਬਿਨਾਂ ਨਹੀਂ ਮੈਂ ਗੱਲ ਕਰਦੀ ਹੈਗੀ ਗੀ।
ਬੇਬੇ ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿ ਤਾ ਨਾ ਵੀ ਮੇਰੀ ਹਾਂ ਤੇ ਪੱਪੀ ਦੀ ਆਪੇ ਹਾਂ, ਜੇ ਤੂੰ ਆਪਦੀ ਚਲਾਉਣੀ ਫਿਰ ਵਿਆਹ ਲੈ ਇਹਨੂੰ ਜਿੱਥੇ ਮਰਜੀ, ਉਹੀ ਕਰੀ ਜਾਨੀ ਹੁੰਨੀ ਆ।
ਲੈ ਪੁੱਤ, ਐਂ ਕਿਉਂ ਕਹਿਨੀ ਆ ਗਈ ਤੂੰ?
ਤਾਈ ਮੇਰੀ ਸੁਣ ਲੈ ਗੱਲ, ਸਾਡੇ ਵੱਲੋਂ ਭਾਈ ਹਾਂ ਆ, ਜਾ ਕੇ ਆਪਦੇ ਮੁੰਡੇ ਨੂੰ ਕਹਿ ਦੇ, ਹੋਰ ਤਿਆਰੀਆਂ ਕਰੋ ਤੁਸੀਂ ਤਾਂ।
ਕਿਉਂ ਸੀਪੋ, ਚੱਲੀਏ ਫਿਰ?
ਹਾਂ ਹਾਂ ਬਾਈ, ਚਲੋ, ਆਪਣਾ ਕੀ ਕੰਮ ਹੋਰੇ।
ਪਹਿਲਾਂ ਨਿਬੜ ਤਾਂ ਜਾਣ ਦੋ ਮੇਰਾ।
ਨਹੀਂ ਨਿਬੇੜ ਤਾਂ ਮੈਂ ਇੱਕ ਦਿਨ ਚ ਦਊਂਗੀ, ਬਥੇਰੇ ਕੰਮ ਅ, ਆਉਂਦੇ ਨੇ ਮੈਨੂੰ ਸਾਰੇ ਢੰਗ ਕਿਵੇਂ ਨਿਬੇੜੀਦਾ ਹੁੰਦਾ।
ਚਲੋ ਚੱਲੀਏ।
ਮੈਂ ਮੁੰਡਾ ਨਹੀਂ ਦੇਖਿਆ ਜੇ, ਵਾਸਤਾ ਨਹੀਂ।
ਨਹੀਂ ਮੁੰਡਾ ਤੈਨੂੰ ਦਿਖਾ ਦਾਂਗੇ ਸ਼ਾਮ ਨੂੰ ਆਥਣੇ।
ਲੈ ਹੁਣ ਚੱਲੋ, ਬੈਠੇ ਕੀ ਕਰਦੇ ਹੋ?
ਲੈ ਚੱਲ ਫਿਰ, ਚੱਲ ਚੱਲ ਠੀਕ ਹੈ।
ਆਪਾਂ ਵੀ ਤਿਆਰੀ ਕਰਨੀ ਹੈ।
ਚਾਹ ਤਾਂ ਪੀ ਜਾਂਦੀ।
ਬਸ ਪੁੱਤ, ਇਹੀ ਚਾਹ ਹੈ, ਇਕੱਠੇ ਹੀ ਪੀਵਾਂਗੇ।
ਆਹੋ
ਚੰਗਾ ਚੰਗਾ।
ਨਾ ਤਿਆਰੀ ਤਾਂ ਪਹਿਲਾਂ ਹੀ ਕਰਨ ਲੱਗ ਗਏ ਇਹ, ਹਾਲੇ ਤਾਂ ਕੁਝ ਹੋਇਆ ਨਹੀਂ, ਵਾਸਤਾ ਨਹੀਂ।
ਨਹੀਂ ਜ਼ਰੂਰੀ ਨਹੀਂ ਹੁੰਦਾ ਵੀ ਸਾਲ ਸਾਲ ਧੱਕੇ ਖਾਣੇ ਕੋਰਟਾਂ 'ਚ, ਸਮਝ ਆ ਗਈ ਤੈਨੂੰ? ਨਿਬੇੜਨਾ ਆਉਣਾ ਚਾਹੀਦਾ ਬੰਦੇ ਨੂੰ।
ਜੇ ਮੇਰੇ ਤੇ ਉਲਟਾ ਕੇਸ ਪੈ ਗਿਆ ਫਿਰ ਕੌਣ ਨਿਬੜੂਗਾ?
ਕਿਤੇ ਨਹੀਂ ਉਲਟੇ ਕੇਸ ਪੈਂਦੇ, ਉਹੀ ਮਰੀ ਜਾਨੀ ਦੁਨੀਆ ਦਸ ਦਸ ਵਿਆਹ ਕਰਾਈ ਫਿਰਦੀ ਐ, ਤੂੰ ਦੋ ਕਰਾਉਣ ਨੂੰ ਰੋਈ ਜਾਨੀ ਐ।
ਹਾਲੇ ਜੀਜੇ ਨੂੰ ਵੀ ਨਹੀਂ ਪਤਾ ਹੈਗਾ।
ਜੀਜੇ ਨੂੰ ਤਾਂ ਭਾਫ ਨਾ ਕੱਢਦੀ, ਜਦੋਂ ਮੈਂ ਇੱਕ ਵਾਰੀ ਕਹਿ ਤਾ ਨਾ ਮੇਰੀ ਹਾਂ ਆ, ਜੀਜੇ ਨੂੰ ਤਾਂ ਉਦਾਂ ਹੀ ਪਤਾ ਲੱਗੇ ਜਿੱਦੇ।
ਨਾ।
ਲੈ ਪਿਆ ਤਾਂ ਦੇਖ ਲੈ ਕਿਵੇਂ ਲੰਬੀਆਂ ਤਾਣੀ ਪਿਆ।
ਪਹਿਲੇ ਦਿਨੋਂ ਬੇਪਰਵਾਹ ਹੈ, ਇਹਨੂੰ ਕਿਹੜਾ ਕੋਈ ਪਰਵਾਹ ਹੈ?
ਆਹੋ ਓਏ ਆ ਹੁਣ ਹੁਣ ਪੈਣ ਦਾ
ਦੇਖ ਲੈ,
ਉਹ ਕੀ ਆ ਬੇਬੇ?
ਟਾਈਮ ਆ ਓਏ।
ਕਰ ਲੈ ਮੂੰਹ ਮਿੱਠਾ।
ਆ ਕੀ ਆ ਬੇਬੇ?
ਲੈ
ਉਹ ਤੇਰੇ ਰਿਸ਼ਤੇ ਦੀ ਗੱਲ ਕਰਕੇ ਆਏ ਆ।
ਰਿਸ਼ਤੇ ਦੀ ਗੱਲ?
ਆਹੋ।
ਹੋਰ ਹੁਣ ਲੈ ਕਿੱਥੇ ਗਈ?
ਕਿੱਥੇ?
ਬਸ ਆਹੀ ਨੇੜੇ ਤੇੜੇ।
ਨੇੜੇ ਤੇੜੇ?
ਆਹੋ ਨੇੜੇ ਤੇੜੇ।
ਕੌਣ ਹੈ ਕੁੜੀ? ਪਹਿਲਾਂ ਕੁੜੀ ਦਾ ਤਾਂ ਕੁਛ ਦੱਸ ਦਿੰਦੇ, ਮੂੰਹ ਮੱਥਾ ਕੌਣ ਹੈ?
ਹੱਦ ਹੋ ਗਈ। ਉਹ ਨਾਲੇ ਤੂੰ ਕਹੀ ਜਾਂਦਾ ਸੀ ਮੈਂ ਕੁੜੀ ਦੇਖੀ ਆ।
ਤਾਂ ਉਹ ਲਾਲ ਸੂਟ ਵਾਲੀ ਪੱਪੀ ਦੀ ਸਾਲੀ?
ਉਹੀ ਹੈ ਜਿਹੜੀ ਤੈਂ ਦੇਖੀ ਹੈ। ਵੇ ਹਾਂ, ਪੱਪੀ ਦੀ ਸਾਲੀ।
ਆਹੋ ਪੱਪੀ ਦੀ ਸਾਲੀ।
ਉਹ ਤਾਂ ਬੇਬੇ ਮੇਰੇ ਵੀ ਪਸੰਦ ਹੈ ਉਹ ਕੁੜੀ, ਮੈਨੂੰ ਵਧੀਆ ਲੱਗੀ।
ਕਿਉਂ, ਜਿੱਥੇ ਸੀਬੋ ਖੜ ਜੇ ਉੱਥੇ ਕੰਮ ਅੜ ਜੇ।
ਹਾਂ, ਤੇਰੇ
ਦੇਖ ਲੈ ਫਿਰ ਕਰਕੇ ਹੀ ਤੇਰਾ ਕੰਮ।
ਬਸ ਮੈਨੂੰ ਤੇਰੇ ਹੁੰਦੇ ਕਾਹਦੀ ਫਿਕਰ ਵਾਲੀ ਗੱਲ ਹੈ? ਬੈਠ ਜਾ ਬੇਬੇ, ਲੈ ਮੈਂ ਪਾਣੀ ਪੂਣੀ ਲੈ ਕੇ ਆਉਣਾ।
ਬਸ ਨਾ ਬਸ, ਪਾਣੀ ਪੂਣੀ ਤਾਂ ਮੈਂ- ਮੈਨੂੰ ਤਾਂ ਅੱਜ
ਨਹੀਂ ਨਹੀਂ, ਬੈਠ ਤੂੰ। ਉਹ ਬਾਪੂ ਤੂੰ ਵੀ ਬਹਿ ਜਾ,
ਉਹ ਚੰਗਾ ਓਏ, ਠੀਕ ਹੈ।
ਕਾਸੇ ਦੀ ਲੋੜ ਨਹੀਂ।
ਤੂੰ ਵੀ ਬਹਿ ਜਾ ਬਾਪੂ, ਆ ਜਾ।
ਉਹ ਚੱਲ ਹੁਣ ਤੂੰ ਕੰਮ ਧੰਦੇ ਨੂੰ ਹੱਥ ਪਾ ਲਈ, ਹੁਣ ਜਿਹੜਾ ਕੰਮ ਜਿਹੜੀ
ਹਾਂ
ਉਹ ਪਹਿਲਾਂ ਮੈਂ ਪਹਿਲਾਂ ਕਿਹੜਾ ਮੈਂ ਕਰਦਾ ਨਹੀਂ ਬਾਪੂ ਕੰਮ ਧੰਦਾ, ਹੁਣ ਕੰਮ ਤੋਂ ਤਾਂ ਰਾਤ ਥੱਕਿਆ ਕੇ ਪਿਆ ਸੀਗਾ।
ਗੱਲ ਹੈ। ਆਹੋ
ਵੇ ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ ਕੰਮ ਘੱਟ ਕਰਦਾ ਸੀ, ਹੁਣ ਤੇਰੇ ਗਲ ਦੁਬਾਰੇ ਕਬੀਲਦਾਰੀ ਪੈਣ ਵਾਲੀ ਹੈ, ਮੈਂ ਤੈਨੂੰ ਦੱਸਾਂ। ਹਾਂ, ਅੱਗੇ ਬਾਰੇ ਸੋਚ, ਹੁਣ ਪਿੱਛੇ ਬਾਰੇ ਨਾ ਸੋਚ।
ਰੋਜ਼ ਰੋਜ਼ ਨਹੀਂ ਇਹੋ ਜਿਹੇ ਕੰਮ ਹੁੰਦੇ। ਹਾਂ ਹੂੰ
ਮੈਂ ਤਾਂ ਪਹਿਲਾਂ ਵੀ ਅੱਗੇ ਬਾਰੇ ਸੋਚਦਾ, ਪਹਿਲਾਂ ਮੈਂ ਕਿਹੜਾ ਕੰਮ ਨਹੀਂ ਕਰਦਾ ਬੇਬੇ, ਤੈਨੂੰ ਪਤਾ ਤਾਂ ਹੈਗਾ। ਹੁਣ ਮੈਂ ਕੀ ਕਰਾਂ ਜਦੋਂ ਉਹੀ ਮਾੜੀ ਨਿਕਲ ਗਈ।
ਵੇ ਕਰਦਾ ਤਾਂ ਹੈਗਾ ਸੀ। ਚੱਲ ਉਹਦੀ ਨਾ ਹੁਣ ਤੂੰ ਛੱਡ, ਹਾਂ ਉਹਨੂੰ ਮਾਰ ਗੋਲੀ ਬਿੰਦੇ ਬਿੰਦੇ ਉਹਦਾ ਨਾ।
ਚੱਲ ਹੁਣ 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 ਨਾ ਕਹਿ ਬੈਠੀ, ਅਗਲੇ ਤੋਂ ਪੜਦਾ। ਆਹੋ ਆਹ ਗਾਹਾਂ ਵਾਲੀ ਗੱਲ ਸੋਚ।
ਹੁਣ ਤਾਂ ਤੂੰ ਅੱਗੇ ਵਾਲੀ ਦੀ ਗੱਲ ਕਰ, ਉਹ ਗਈ ਪਿੱਛੇ।
ਬਸ ਠੀਕ ਹੈ, ਮੈਨੂੰ ਹੁਣ ਕੋਈ ਚੱਕਰ ਨਹੀਂ।
ਬਸ ਠੀਕ ਹੈ ਫਿਰ, ਹੁਣ ਤੇਰਾ ਬਸ ਉਹੀ ਗੱਲ ਹੈ ਕਿ ਵਿਆਹ ਮਕਲਾਵਾ ਮਿੰਟ ਚ ਕਰ ਦਿਆਂਗੇ।
ਹਾਂ
ਆਹੋ ਹੁਣ ਅਸੀਂ ਜ਼ਬਾਨ ਕਰੇ ਉਵੇਂ ਹੀ ਰਹਿਣ ਦੀ ਸਾਡੀ ਜ਼ਬਾਨ।
ਬਸ। ਨਾ ਮੈਂ ਪਹਿਲਾਂ ਵੀ ਨਹੀਂ ਤੋੜੀ ਬਾਪੂ ਤੁਹਾਡੀ ਜ਼ਬਾਨ, ਤੂੰ ਬੇਫਿਕਰ ਰਹਿ।
ਬਸ ਠੀਕ ਹੈ, ਬਸ ਠੀਕ ਹੈ ਪੁੱਤ।
ਜਿਹੜਾ ਤੁਸੀਂ ਪਹਿਲਾਂ ਕੀਤਾ ਸੀ ਮਿਲਟਾਇਆ ਬਸ।
ਆਹੋ ਠੀਕ ਹੈ ਸਿੱਬੋ, ਹੁਣ ਕਿਰਾਂ ਕੰਸਾਂ ਕੁੰਸਾਂ ਸਾਰੀਆਂ ਸਾਫ਼ ਕਰ ਦੇ ਦਿਨਾਂ 'ਚ ਹੀ। ਠੀਕ ਹੈ।
ਹਾਂ, ਕਿਤੇ ਮੈਂ ਤੈਨੂੰ ਨਾ ਸਾਫ਼ ਕਰਦਾ, ਗੱਲਾਂ ਦੇਖ ਮਾਰਦਾ।
ਕਿਉਂ?
ਉਹ ਤਾਂ ਕਹਿੰਦਾ ਸੀ ਇਹ ਤਾਂ ਗੱਲਾਂ ਵਾਲੀ ਹੋਈ ਹੈ, ਇਹਨੇ ਕੀ ਕਰਨਾ ਹੈ?
ਉਹ ਉਹ ਹੁਣ ਲੱਗ ਗਿਆ
ਹੁਣ
ਉਹ ਬੇਬੇ ਹੁਣ ਤਾਂ ਚੁੱਪ ਕਰ ਜਾ, ਹੁਣ ਫੇਰ ਪੁਰਾਣੀਆਂ ਗੱਲਾਂ ਨਾ ਚੱਕ, ਹੁਣ ਤਾਂ ਚੁੱਪ ਕਰ
ਪਤਾ, ਹੁਣ ਲੱਗ ਗਿਆ।
ਪੁਰਾਣੀਆਂ ਗੱਲਾਂ ਕਿਵੇਂ ਨਾ ਚੱਕਾਂ
ਜਾ। ਅੱਜ ਤਾਂ ਖੁਸ਼ੀ ਦਾ ਮੌਕਾ ਹੈ, ਲੜਾਈ ਨਾ ਕਰੋ।
ਨਹੀਂ ਕੋਈ ਨਹੀਂ,
ਵੇ, ਲੜਾਂ ਕਿਵੇਂ ਨਾ? ਇਹ ਥੋੜਾ ਜਿਹਾ ਨਾ ਜਦੋਂ ਟੇਢਾ ਚੱਲਦਾ ਹੈ, ਉਦੋਂ ਮੈਨੂੰ ਦੁੱਖ ਆਉਂਦਾ ਹੈ। ਇਹ ਸਿੱਧਾ ਨਹੀਂ ਚੱਲਦਾ।
ਉਹ ਕੋਈ ਨਹੀਂ ਸਿੱਬੋ। ਆਹੋ
ਇਹਦੀ ਤਾਂ ਆਦਤ ਹੀ ਬਣ ਗਈ ਹੁਣ, ਇਹਨੇ ਤਾਂ ਗੱਲ ਨਗੋਚਾ ਕੱਢਣੀ ਹੁੰਦੀ ਹੈ, ਹਰ ਪਾਸੇ ਪੁੱਠੇ ਪਾਸੇ ਲੈ
ਹਾਂ,
ਉਹ ਹੁਣ ਨਹੀਂ ਕੱਢਦਾ, ਹੁਣ ਨਹੀਂ ਕੱਢਦਾ ਸਿੱਬੋ, ਮੈਨੂੰ ਲੱਗ ਗਿਆ ਪਤਾ ਵੀ ਹੈਗੀ ਹੈ ਸਾਡੀ ਕੋਈ ਸਿੱਬੋ।
ਜਾਂਦਾ ਗੱਲ।
ਹਾਂ ਠੀਕ ਹੈ।
ਚੱਲ ਤੇ ਬੇਬੇ ਮੈਂ ਪਾਣੀ ਲੈ ਕੇ ਆਉਣਾ।
ਸ਼ੁਕਰ ਹੈ। ਹਾਂ, ਕੋਈ ਨਹੀਂ।
ਹਾਂ।
ਲੈ ਦੇਖ ਲੈ ਮੁੰਡੇ ਨੂੰ ਕਿੰਨਾ ਚਾਅ ਚੜਿਆ ਹੈ।
ਲੈ ਚਾ ਚੜੇ ਨਾ। ਹਾਂ।
ਹਾਂ, ਸੁੱਖ ਨਾਲ ਦੁਬਾਰੇ
ਨਾ ਜੀਜਾ, ਮੈਨੂੰ ਇੱਥੇ ਕਾਹਤੋਂ ਬਿਠਾ ਲਿਆ ਹੁਣ ਤੂੰ?
ਕੋਈ ਇੱਥੇ ਨੂੰ ਕਿ ਮੈਂ ਪਾਰਕ ਚ ਲੈ ਗਿਆ ਬਾਗਲੀ ਆਪਣਾ।
ਪਾਗਲ ਤਾਂ ਹੈਗਾ, ਜੇ ਉਹਨਾਂ ਨੇ ਦੇਖ ਲਿਆ ਜਾਂ ਕਿਸੇ ਹੋਰ ਨੇ ਦੇਖ ਲਿਆ, ਐਵੇਂ ਗੱਲਾਂ ਬਣ ਜਾਣਗੀਆਂ।
ਗੱਲਾਂ ਨੂੰ ਆਪਾਂ ਰੂਮ 'ਚ ਬੈਠੇ।
ਨੀ ਕਿੱਧਰ ਭੱਗ ਗਈ ਕੁੜੀਏ?
ਆ ਗਈ ਨਾ। ਆਹ
ਆ ਪੱਪੀ ਲੈ, ਕੁੜੀ ਵੀ ਨਹੀਂ ਦੇਖਦੀ, ਕਿੱਧਰ ਭੱਗ ਗਏ?
ਚੱਲ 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 ਚੱਲ। ਉਹ ਕੀ ਹੋ ਗਿਆ, ਕਿਉਂ ਰੌਲਾ ਪਾਇਆ?
ਹਾਂ ਹਾਂ।
ਉਧਰ ਕੀ ਕਰਦੇ ਸੀ?
ਖੇਡਦੇ ਸੀ ਲੁਕਣ ਮਚੀਚੀ, ਤੈਨੂੰ ਨਹੀਂ ਪਤਾ ਲੱਕੜਾਂ ਚਕਾਈਆਂ ਸੀ, ਹੋਰ ਕੀ।
ਲੈ ਅੱਛਾ ਚੱਲ ਠੀਕ ਆ, ਚੰਗਾ।
ਹਰਮਨ ਮਾਤਾ ਪੈਰੀ ਪੈਣਾ।
ਜਿਉਂਦਾ ਰਹੇ।
ਮੈਂ ਤੈਨੂੰ ਸਾਰੀਆਂ ਰਿਸ਼ਤੇਦਾਰੀਆਂ 'ਚ ਲੱਭ ਲਿਆ, ਤੂੰ ਇੱਥੇ ਕੀ ਕਰਦੀ ਆ?
ਕਿਉਂ, ਮੇਰੀ ਭੈਣ ਦਾ ਘਰ ਹੈਗਾ, ਤੈਥੋਂ ਪੁੱਛ ਕੇ ਆਉਣਾ ਹੁਣ ਮੈਂ?
ਸਿੱਧੀ ਹੋ ਕੇ ਮੇਰੇ ਨਾਲ ਚੱਲ ਪਾ।
ਨਾ ਕਿਹੜਾ ਘਰ, ਕਿੱਥੇ ਜਾਵਾਂ ਮੈਂ? ਹੈ ਮੈਂ ਮੂੰਹ ਨਹੀਂ ਜਾਂਦੀ ਹੈਗੀ, ਭੁੱਲ ਜਾ ਤੂੰ ਹੁਣ। ਜਾ ਨਾ ਜਾਨੀਆਂ ਮਗਰ ਜਿੰਨਾ ਪਿੱਛੇ ਫਿਰਦਾ ਸੀਗਾ।
ਤੂੰ ਮੇਰੇ ਨਾਲ ਵਿਆਹੀ ਆ ਨਾ, ਮੇਰੇ ਨਾਲ ਹੀ ਜਾਣਾ ਪਊਗਾ।
ਯਾਦ ਆ ਗਿਆ ਤੈਨੂੰ ਮੈਂ ਵਿਆਹੀ ਹੋਈ ਆ?
ਨਾ ਜੇ ਮੇਰੀ ਗੱਲ ਸੁਣ, ਜੇ ਵਿਆਹੀ ਆ ਫਿਰ ਹੁਣ ਤੂੰ ਮੁੱਲ ਲੈ ਲਈਏ?
ਹਾਂ।
ਤੂੰ ਤਾਂ ਵਿੱਚ ਬੋਲ ਨਾ,
ਕਿਉਂ ਨਾ ਬੋਲਾਂ? ਲੈ
ਸਾਡਾ ਮੀਆਂ ਬੀਬੀ ਦਾ ਮਸਲਾ ਇਹ, ਮੈਂ ਉਹਨੂੰ ਕਹਿ ਸਕਦਾ, ਉਹ ਸੁਣ ਸਕਦੀ ਆ।
ਤੇ ਮੈਂ ਕੋਈ ਲੱਗਦਾ ਨਹੀਂ ਇਹਦਾ, ਤੇ ਮੈਂ ਕੁਛ ਲੱਗਦਾ ਨਹੀਂ ਇਹਦਾ।
ਆਹੋ ਸੁਣ ਸਕਦੀ ਐ, ਨਾਲੇ ਤੇਰੀਆਂ ਕੁੱਟਾਂ ਖਾ ਸਕਦੀ ਐ।
ਹਾਂ,
ਆਸ਼ਕੀਆਂ ਤੂੰ ਬਾਹਰ ਲੜਾਵੇ, ਤੂੰ ਚੰਗਾ ਬੰਦਾ ਆ।
ਸਾਡੇ 'ਚ ਕੁਛ ਮਰਜ਼ੀ ਹੋਵੇ, ਤੁਸੀਂ ਕੀ ਲੈਣਾ?
ਅੱਛਾ ਐ ਤਾਂ ਤੂੰ ਕੱਲ ਨੂੰ ਮਾਰ ਕੇ ਛੱਡ ਦੇਗਾ, ਕਹਿ ਦੇਂਗਾ ਸਾਡੇ 'ਚ ਕੁਛ ਮਰਜ਼ੀ ਹੋਵੇ।
ਲੈ ਹਾਂ ਦੇਖ ਤਾਂ ਸਹੀ।
ਰੋਜ਼ ਨਵੀਂ ਸ਼ਰਾਬ ਪੀ ਕੇ ਆਉਂਦਾਗਾ, ਚਾਰ ਚਾਰ ਸੌ ਪੰਜ ਪੰਜ ਸੌ ਦੀ ਬੋਤਲ ਆਉਂਦੀ ਜਿਹੜੀ ਪੀ ਜਾਂਦਾ ਇਹ ਇੱਕ ਦਿਨ ਚ।
ਹੋਰ ਲੈ
ਹਾਂ ਕੱਲਾ ਪੀ ਜੰਨਾ ਉੱਤੋਂ।
ਸੋਨੂੰ ਕੀ ਦੁੱਖ ਆ? ਮੈਂ ਆਪਦੀ ਕਮਾਈ ਦੀ ਪੀਨਾ।
ਬੇ ਹੈਲੋ, ਤੈਨੂੰ ਵਿਆਹੀ ਐ, ਕੋਈ ਐ ਸਿੱਟੀ ਨਹੀਂ ਹੈਗੀ ਅਸੀਂ ਕੁੜੀ ਵੀ ਜਦੋਂ ਮਰਜ਼ੀ ਤੂੰ ਇਹਨੂੰ ਘਰੇ ਬਾਹਰ ਲੈ, ਜਦੋਂ ਮਰਜ਼ੀ ਕੱਢ ਦੇ ਘਰੋਂ।
ਕਮਾਈ। ਹਾਂ ਦੇਖ
ਉਹ ਉਹ ਉਹੀ ਤਾਂ ਮੈਂ ਕਹਿਣਾ ਵੀ ਸੋਨੂੰ ਕੀ ਦੁੱਖ ਆ, ਮੈਨੂੰ ਵਿਆਹੀ ਆ, ਮੈਂ ਲੈ ਕੇ ਜਾ ਰਿਹਾ।
ਲੈ ਕਿਉਂ ਲੈ ਕੇ ਜਾ ਰਿਹਾ?
ਦੇਖ ਮੇਰੀ ਗੱਲ,
ਅਸੀਂ ਨਹੀਂ ਤੋਰਦੇ ਯਾਰ।
ਹਾਂ
ਐਂ ਕਿਵੇਂ ਨਹੀਂ ਤੋਰਦੇ ਬਈ?
ਕਿਉਂ ਤੂੰ ਇਹਨੂੰ ਤੰਗ ਕਰਦਾ?
ਅੱਜ ਤਾਂ ਨਹੀਂ ਭਾਈ ਤੋਰ ਦੇ।
ਕੁੜੀ ਦੇਖ ਕਿੱਡੀ ਵੱਡੀ ਸੀ, ਅੱਧੀ ਕਰਤੀ ਭੋਰਾ।
ਹਾਂ ਹੋਰ ਲਿੱਸੀ ਕਰਤੀ ਜਮਾਂ ਹੀ ਤੂੰ ਤਾਂ।
ਨਾ ਇਹ ਤੇਰਾ ਕੋਈ ਧੱਕਾ ਪੂਰੇ ਰੱਖਣ ਦਾ?
ਲੈ ਤੱਕ ਹੀ ਆ ਯਾਰ, ਅਸੀਂ ਤਾਂ ਨਿਮੇੜਾਂਗੇ।
ਐਂ ਕਿਵੇਂ ਨਿਬੇੜੋਗੇ ਤੁਸੀਂ?
ਲੈ
ਮੇਰੀ ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਮੈਂ ਤੇਰੇ ਨਾਲ ਰਹਿਣਾ ਨਹੀਂ, ਮੈਂ ਤਾਂ ਤਲਾਕ ਲਊਂਗੀ।
ਅੱਜ ਤਾਂ ਨਿਬੇੜਾਂਗੇ ਭਾਈ।
ਜਾਂ ਵਗ ਜਾ ਆਪ ਜੀ ਸ਼੍ਰੀ ਦੇਵੀਆਂ ਕੋਲੇ, ਉਹ ਡਿੰਪਲ ਕਪਾੜੀਆ ਕੋਲੇ, ਉਹਦੇ ਕੋਲ ਜਾ ਹੁਣ।
ਹਾਂ
ਤੂੰ ਕੱਲੀ ਕਿਵੇਂ ਤਲਾਕ ਲੈ ਲੇਂਗੀ ਜਦੋਂ ਮੈਂ ਤੈਨੂੰ ਬਸਾਉਣਾ ਚਾਹੁੰਨਾ?
ਅਸੀਂ ਸਾਰੇ ਦਵਾਵਾਂਗੇ ਤਲਾਕ।
ਓਏ ਹੈਲੋ, ਸਾਡੇ ਕੋਲ ਬਥੇਰੇ ਤਰੀਕੇ ਨੇ ਤਲਾਕ ਲੈਣ ਵਾਲੇ ਦੇ।
ਹਾਂ
ਹਾਂ, ਨਾਲੇ ਮੇਰੀ ਭੈਣ ਨੂੰ ਨਾ ਸੱਤੀ ਰਿਸ਼ਤੇ ਆਉਂਦੇ ਨੇ, ਆਏ ਨਾ ਸੋਚੀ।
ਅੱਛਾ, ਹੁਣ ਤੁਹਾਡੀ ਇਹ ਜੱਦਾ ਸਾਰੇ ਟੱਬਰ ਦੀ,
ਲੈ
ਜੇਦੀ
ਹਾਂ ਹਾਂ ਹਾਂ,
ਜੱਦਾ ਮੇਰੀ ਜੱਦਾ ਯਾਰ,
ਹੈ ਸਾਡੀ। ਹਾਂ
ਸਾਡੂ ਆ ਤੇਰੀ ਵੀ ਜੱਦਾ ਹੈ।
ਜੱਦਾ ਮੇਰੀ, ਮੈਂ ਰੱਖੂ ਉਹਨੂੰ।
ਐਂ ਕਰ ਫਿਰ, ਇਹਨੂੰ ਕੱਲੀ ਨੂੰ ਨਹੀਂ, ਦੋ ਜਣਿਆਂ ਨੂੰ ਰੱਖਣਾ ਪਊ, ਮੈਨੂੰ ਵੀ ਉਰੀ ਰੱਖਣਾ ਪਊ, ਮੈਂ ਵੀ ਇੱਥੇ ਹੀ ਰਹੂੰਗਾ ਫਿਰ।
ਲੈ
ਇਹ ਮੇਰੀ ਜੱਦਾ, ਜੇ ਉਹ ਤੁਹਾਡੀ ਜੱਦਾ, ਇਹ ਮੇਰੀ ਜੱਦਾ।
ਤੁਰਦਾ ਲੱਗ।
ਨਾ ਤੂੰ ਕਿਵੇਂ ਇੱਥੇ ਰਹੇਂਗਾ?
ਐਂ ਕਿਵੇਂ ਰਹੇਗਾ ਘਰ ਸਾਡਾ?
ਕਿਉਂ? ਜਦੋਂ ਤੂੰ ਇਹਨੂੰ ਰੱਖਣਾ ਚਾਹੁੰਨਾ ਤਾਂ ਫਿਰ ਮੈਂ ਇਹਦੇ ਨਾਲ ਰਹਿ ਲੂੰਗਾ। ਲੈ ਐਂ ਕਰੋ।
ਹੈਂ
ਕਿਉਂ ਸਾਸੂ ਮਾਂ, ਠੀਕ ਆ?
ਉਹ ਮੇਰੀ ਗੱਲ ਸੁਣ ਲੈ ਇੱਕ,
ਨਾ, ਇਹ ਗਲਤ ਗੱਲ ਆ ਗਈ।
ਬਸ ਜਮੀ ਸ਼ਰਮ ਲਾਤੀ ਕੰਜਰਾ ਤੋਂ, ਉਹ ਦੋ ਦੋ ਜਣੀਆਂ ਛੱਡ ਕੇ ਹੁਣ ਫਿਰ ਤੀਜੀ ਦੇ ਆ ਗਿਆ।
ਅੱਛਾ, ਮੇਰੀ ਗਲਤ ਲੱਗਦੀ ਆ, ਤੁਹਾਡੀਆਂ ਸਾਰੀਆਂ ਗੱਲਾਂ ਠੀਕ ਹੈ।
ਉਹ ਮੇਰੀ ਗੱਲ ਸੁਣ ਲੈ ਤੂੰ, ਇਹਨੂੰ ਹੱਥ ਨਹੀਂ ਲਾ ਸਕਦਾ।
ਆਏ ਨਾ ਭਾਈ ਧੱਕਾ ਕਰੋ ਤੁਸੀਂ,
ਮੈਂ ਤਾਂ ਇੱਥੇ ਹੀ ਰਹੂੰਗਾ। ਆ ਪਿਆ ਜੱਟ ਦੇ ਆ,
ਤੁਰਦਾ ਲੱਗ, ਛੱਤੀ ਤੋਂ ਤੁਰਿਆ ਫਿਰਦਾ ਤੇਰੇ ਵਰਗੇ ਮਲੰਗ।
ਜੋ ਕੁਛ ਮਰਜ਼ੀ ਕਰਨਾ ਕਰ ਲੋ, ਆ ਪਿਆ।
ਖੜਾ ਹੋ ਜਾ ਮੰਜੇ ਤੋਂ।
ਐਂ ਕਿਵੇਂ ਖੜਾ ਹੋ ਜਾ? ਜਿੰਨਾ ਚਿਰ ਮੇਰੇ ਨਾਲ ਨਿਮੇੜਦੇ ਨਹੀਂ, ਤੂੰ ਤੁਰਦੀ ਨਹੀਂ, ਇੱਥੇ ਹੀ ਪਊਂਗਾ।
ਤੇਰੇ ਬੁੜੇ ਦਾ ਘਰ ਨਹੀਂ ਹੈਗਾ ਇਹ, ਮੇਰੇ ਜੀਜੇ ਦਾ ਘਰ ਹੈ।
ਇਹਦੇ ਬੁੜੇ ਦਾ ਹੋਊਗਾ।
ਧੱਕਾ ਗਾ ਇਹ ਤਾਂ।
ਤੁਸੀਂ ਮੇਰੇ ਨਾਲ ਨਹੀਂ ਧੱਕਾ ਕਰਦੇ ਹੈਗੇ।
ਕੋਈ ਆਸ਼ਕ ਠਰਦਾ, ਕਦੋਂ ਦਾ ਕਿਹਾ ਵੀ ਆ ਜਾ, ਹਜੇ ਤੱਕ ਨਹੀਂ ਆਈ। ਇਹ ਮੇਰੇ ਸਾਲੀ ਨਾ, ਮੇਰੇ ਸਾਲਿਆਂ ਦੀ ਅੱਧੇ ਘਰ ਵਾਲੀ ਹਜੇ ਤੱਕ ਨਹੀਂ ਪਹੁੰਚੀ। ਹੂੰ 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 ਕੋਈ ਆਸ਼ਕ ਠਰਦਾ ਤੂੰ ਪਾਲ ਵਰਦੂ ਉਹ ਪਾਈ ਕਸਮਾਂ ਦੇ। ਆ ਜਾ ਹੁਣ ਤਾਂ ਠੋਕਰਾਂ ਵੀ ਖਾ ਲਈਆਂ, ਹੁਣ ਉਦੋਂ ਆਏਂਗੀ ਜਦੋਂ ਅੱਧੀ ਰਾਤ ਲੰਘ ਗਈ। ਹੂੰ, ਆ ਗਈ। ਉਹ ਮੈਂ ਤੈਨੂੰ ਕਦੋਂ ਦਾ ਉਡੀਕਿਆ ਨਾ, ਮੈਨੂੰ ਤਾਂ ਉਮੀਦ ਹੀ ਨਹੀਂ ਸੀ ਵੀ ਤੂੰ ਆਏਂਗੀ। ਹਾਏ ਹੋਏ, ਮੇਰਾ ਤਾਂ ਸਰੀਰ ਝਰਨ ਝਰਨ ਕਰਨ ਲੱਗ ਗਿਆ, ਲੂੰ ਕੰਡਾ ਵੀ ਖੜਾ ਹੋ ਗਿਆ।
ਹੈਂ ਕਾਹ ਤੋਂ ਲੂਹ ਕੰਡਾ ਖੜਾ ਹੋ ਗਿਆ ਤੇਰਾ?
ਤੂੰ
ਹਾਂ
ਤੂੰ ਇੱਥੇ ਹੀ ਕਰਦੀ ਹੈ?
ਨਾ ਤੈਨੂੰ ਕੀ ਹੋ ਗਿਆ ਵੇ?
ਮੈਨੂੰ ਤਾਂ ਕੁਛ ਨਹੀਂ। ਤੂੰ ਕਿਵੇਂ ਆਈ ਸੀ ਇੱਥੇ?
ਮੈਨੂੰ ਤਾਂ ਇੱਥੇ ਨਾ ਖੜਕਦਾ ਸੀ ਮੈਨੂੰ ਲੱਗਦਾ ਕੁਛ, ਆਵਾਜ਼ਾਂ ਜਿਹੀਆਂ ਆਉਂਦੀਆਂ ਸੀ, ਮੈਂ ਤਾਂ ਆਈ ਸੀ ਦੇਖਣ। ਤੂੰ?
ਮੈਂ ਵੀ ਐਂ ਆਇਆ ਸੀ, ਮੈਂ ਕਿਹਾ ਕੀ ਖੜਕੀ ਜਾਂਦਾ।
ਅੱਛਾ, ਹੁਣ ਹੈ ਤਾਂ ਨਹੀਂ ਕੁਛ ਇੱਥੇ?
ਨਹੀਂ ਹੁਣ ਤਾਂ ਹੈ ਨਹੀਂ। ਤੂੰ ਅੱਧੀ ਰਾਤ ਨੂੰ ਤੁਰੀ ਫਿਰਦੀ ਹੈ, ਤੈਨੂੰ ਐ ਨਹੀਂ ਪਤਾ ਮੈਨੂੰ ਦੱਸੇ।
ਵੇ ਚੱਲ ਵੇ, ਮੈਂ ਤਾਂ ਤੈਨੂੰ ਲੱਭਦੀ ਫਿਰਦੀ ਸੀ ਵੀ ਕਿੱਧਰ ਭੱਗ ਗਿਆ।
ਲੱਭ ਲੱਭਣ ਨੂੰ ਮੈਂ ਗਮਾਚ ਗਿਆ
ਵੇ ਮੈਂ ਕਿਹਾ ਪਤਾ ਨਹੀਂ ਕਾਹਦਾ ਰੋਲਾ ਜਿਹਾ ਪੈਂਦਾ ਤਾਂ।
ਨਾ, ਫਿਰ ਕਿਸੇ ਨੂੰ ਠਾ ਲਿਆਉਂਦੀ, ਕੱਲੀ ਕਿਉਂ ਤੁਰੀ ਫਿਰਦੀ ਹੈ?
ਹੁਣ ਮੈਂ ਬਰਾਤ ਲੈ ਆਉਂਦੀ ਠਾ ਕੇ, ਉਹੀ ਕਰੀ ਜਾਂਦਾ ਹੁਣਾ।
ਬਰਾਤ ਲਿਆਉਂਦੀ।
ਚੱਲ ਆ ਜਾ ਅੰਦਰ ਪੈ ਜਾ ਹੁਣ।
ਕੋਈ ਨਾ, ਮੈਂ ਤਾਂ ਪੈ ਜਾਊਂਗਾ। ਨਾ ਮੇਰੀ ਗੱਲ ਸੁਣ, ਤੇਰੀ ਛੋਟੀ ਭੈਣ ਨੂੰ ਐ ਕਹਦੇ ਮੇਰੇ ਕਮਰੇ 'ਚ ਪੈ ਜੂ।
ਕਿਉਂ? ਉਹ ਕਾਹਤੋਂ ਤੇਰੇ ਕਮਰੇ 'ਚ ਪੈ ਜੂ?
ਉਹ ਮੈਂ ਬਾਹਰ ਆ, ਉਹ ਪੈ ਜੂਗੀ,
ਫਿਰ ਤੂੰ ਨਹੀਂ ਪੈਂਦਾ ਅੰਦਰ ਜਾ ਕੇ?
ਮੈਂ ਬਾਅਦ 'ਚ ਪੈ ਜੂੰਗਾ।
ਲੈ ਤੂੰ ਬਾਅਦ 'ਚ ਪੈ ਜਾਏਗਾ, ਫਿਰ ਉਹ ਕਾਹਤੋਂ ਪਾਊਗੀ ਉੱਥੇ?
ਉਹ ਫੇਰ ਕੀ ਹੋ ਗਿਆ, ਬਿਸਤਰ ਖਾਲੀ ਪਿਆ, ਭੈੜਾ ਲੱਗਦਾ ਹੁੰਦਾ।
ਮੈਂ ਪਾਉਂਗੀ ਉੱਥੇ, ਉਹ ਕਿਵੇਂ ਪੈ ਜੂਗੀ?
ਓਏ ਤੂੰ ਬੀਬੀ ਨਾ ਪੈ ਜਾ, ਵਿਚਾਰੀ ਕੱਲੀ ਆ, ਉਹਦਾ ਜੀ ਲੱਗ ਜੂ।
ਨਾਲੇ ਤੇਰਾ ਵੀ ਜੀ ਲੱਗ ਜੂ। ਮੈਨੂੰ ਸੱਚੀ ਸੱਚੀ ਦੱਸ ਦੇ ਵੀ ਤੂੰ ਚਾਹੁੰਨਾ ਕੀ ਐ?
ਮੈਂ ਕੀ ਚਾਹੁੰਨਾ, ਉਹੀ ਤੂੰ ਚਾਹੁੰਨੀ ਹੈ ਜਿਹੜਾ ਮੈਂ ਚਾਹੁੰਨਾ, ਵੀ ਉਹਦਾ ਵਿਆਹ ਹੋ ਜੇ ਵਿਚਾਰੀ ਦਾ।
ਵਿਆਹ ਤਾਂ ਕੋਈ ਨਹੀਂ ਅਸੀਂ ਕਰ ਦਾਂਗੇ, ਮੈਨੂੰ ਤੇਰੇ ਲੱਛਣ ਸਹੀ ਜਿਹੇ ਨਹੀਂ ਲੱਗਦੇ।
ਮੈਨੂੰ ਤੇਰੇ ਨਹੀਂ ਸਹੀ ਲੱਗਦੇ, ਅੱਧੀ ਰਾਤ ਨੂੰ ਕੀ ਕਰਦੀ ਫਿਰਦੀ ਐ?
ਬ- ਬਕਵਾਸ ਨਾ ਕਰ, ਚੁੱਪਚਾਪ ਅੰਦਰ ਆ ਕੇ ਪੈ ਜਾ।
ਬਕਵਾਸ? ਮੈਨੂੰ ਤਾਂ ਚਿੰਤਾ ਲੱਗੀ ਪਈ ਸੀ ਉਹਦੇ ਵਿਆਹ ਦੀ ਵੀ, ਹਾਏ ਵੀ ਕੀ ਬਣੂ ਵਿਚਾਰੀ ਦਾ, ਉਹ ਟੈਨਸ਼ਨ 'ਚ ਤੁਰਿਆ ਫਿਰਦਾ ਸੀ। ਤੂੰ ਦੱਸ, ਤੂੰ ਦੱਸ ਕੀ ਕਰਦੀ ਫਿਰਦੀ ਐ?
ਆਹੋ। ਬੇ ਮੈਂ ਤਾਂ ਠੀਕ ਆ, ਮੈਨੂੰ ਪਤਾ ਜਿਹੜੀ ਤੈਨੂੰ ਟੈਨਸ਼ਨ ਹੋਈ ਆ। ਘੱਟ ਡੱਫ ਲਿਆ ਕਰ, ਉਹੀ ਗੇੜੇ ਜੇ ਕੱਢੀ ਜਾਨਾਗਾ।
ਉਹ ਮੈਂ ਤਾਂ ਪੀਤੀ ਨਹੀਂ, ਮੈਨੂੰ ਤਾਂ ਐਂ ਸੀ ਵੀ ਕਿਤੇ ਸੌਂ ਨਾ ਜਾਵਾਂ।
ਸੌਂ ਨਾ ਜਾਵਾਂ? ਕਿਉਂ?
ਰਾਖੀ ਰੱਖਣੀ ਪੈਂਦੀ ਹੈ ਨਾ, ਤੈਨੂੰ ਪਤਾ ਘਰ ਵੱਡਾ ਹੈ, ਕਈ ਵਾਰੀ ਚੋਰ ਚੱਕੇ ਆ ਜਾਂਦੇ ਆ।
ਬਾਲੀਆਂ ਨਾ ਬਾਲੀਆਂ ਗੱਲਾਂ ਜੀ ਨਾ ਮਾਰ। ਤੈਨੂੰ ਮੈਂ ਇੱਕ ਗੱਲ ਦੱਸਤੀ, ਅੰਦਰ ਆ ਕੇ ਨਾ ਚੁੱਪਚਾਪ ਪੈ ਜਾ, ਨਹੀਂ ਤਾਂ ਜਿਹੜੀ ਪੀਤੀ ਹੋਈ ਸਾਰੀ ਕੱਢ ਦੂੰਗੀ।
ਮੈਂ ਕਹੀ ਨਾ ਨਹੀਂ ਪੀਤੀ, ਭਾਵੇਂ ਮੁਸ਼ਕਲ ਵਾਲਾ।
ਖਾਦਾ ਕੀ ਆ ਫਿਰ, ਐਂ ਦੱਸੀ?
ਰੋਟੀ।
ਜਾਣਦੀ ਆ ਮੈਂ ਤੈਨੂੰ ਰੋਟੀ ਖਾਣ ਵਾਲਾ।
ਉਹੀ ਕੁਛ ਤੂੰ ਖਾਧਾ ਜਿਹੜਾ ਮੈਂ ਖਾਧਾ, ਹੋਰ ਕੀ ਖਾ ਲਿਆ?
ਅੱਗੇ ਪਿੱਛੇ ਤਾਂ ਤੂੰ ਅੱਧੀ ਰਾਤ ਬਾਹਰ ਫਿਰਦਾ ਨਹੀਂ ਹੁੰਦਾ ਸੀ, ਹੁਣ ਤੈਨੂੰ ਕੀ ਹੋ ਗਿਆ ਵੇ?
ਓਏ ਹੁਣ ਫਿਕਰ ਆ, ਦੋ ਕੁੜੀਆਂ ਘਰੇ, ਇੱਕ ਤੂੰ ਐ ਇੱਕ ਉਹ ਐ, ਫਿਕਰ ਨਹੀਂ
ਚੱਲ ਵੇ, ਮੈਂ ਤਾਂ ਜਾ ਕੇ ਪੈਣੀ ਆ, ਆ ਕੇ ਪੈ ਜੀ ਆਪਦਾ ਆਰਾਮ ਨਾਲ, ਕਿਤੇ ਇੱਥੇ ਨਾ ਅੱਧੀ ਰਾਤ ਫਿਰੀ ਜਾਈ।
ਪੈ ਜੂ ਮੈਂ ਤਾਂ। ਮਰ ਗਏ ਸੀ ਮੇਰੇ ਸਾਲਿਓ, ਮਰਵਾਤੇ ਸੀ। ਮੈਨੂੰ ਲੱਗਦਾ ਹੁਣ ਤਾਂ ਕੋਈ ਫਾਇਦਾ ਨਹੀਂ, ਚੱਲ ਹੀ ਵੜ ਪੈ ਜਾ ਜਾ ਕੇ, ਤੜਕੇ ਕਰੂੰ ਤੇ ਨਾਲ ਗੱਲ। ਹੂੰ ਹੂੰ ਹੂੰ। ਕਦੋਂ ਆਊਗੀ? ਆ ਜਾ।
ਬਸ ਕਰ, ਉਹਨੂੰ ਬੰਦ ਕਰ ਹੁਣ। ਤਿੰਨ ਘੰਟੇ ਹੋ ਗਏ ਤੈਨੂੰ ਸਾਬਣ ਕਦੇ ਲਾ ਲੈਂਦਾ, ਕਦੇ ਹੱਥ ਧੋ ਲੈਂਦਾ ਨਾ। ਸਾਬਣ ਮੁਕਾਉਣੀ ਆ ਹੁਣ ਤੂੰ?
ਉਹ ਸਾਬਣ ਨਹੀਂ, ਤੂੰ ਇੱਥੇ ਹੀ ਕਰਦੀ ਆ?
ਮੇਰੀ ਤਾਂ ਛੱਡ, ਤੂੰ ਦੱਸ ਇੱਥੇ ਕੀ ਕਰਦਾ?
ਯਾਰ ਮੈਨੂੰ ਤਾਂ ਅੱਚ ਵੀ ਜਿਹੀ ਲੱਗੀ ਪਈ ਆ,
ਨਾ ਤੈਨੂੰ ਕਾਹਦੀ ਅਚਬੀ ਲੱਗੀ ਪਈ ਵੇ?
ਨੀਂਦ ਹੀ ਨਹੀਂ ਆ ਰਹੀ।
ਕਿਉਂ, ਤੇਰੇ ਕਿਹੋ ਜਿਹਾ ਹੋ ਗਿਆ ਤੈਨੂੰ ਨੀਂਦ ਨਹੀਂ ਆਉਂਦੀ?
ਉਹ ਤੈਨੂੰ ਕੀ ਦੱਸਾਂ, ਬਸ ਊਂ ਹੀ ਪਤਾ ਨਹੀਂ ਕੀ, ਕਈ ਵਾਰੀ ਮਨ ਜਿਹਾ ਭਟਕ ਜਾਂਦਾ ਬੰਦੇ ਦਾ।
ਮੈਨੂੰ ਨਾ ਚੰਗੀ ਤਰ੍ਹਾਂ ਦੱਸ ਦੇ ਗੱਲ ਕੀ ਐ, ਸਮਝ ਆ ਗਈ?
ਗੱਲ ਨੂੰ ਕੀ ਆ, ਘਰੇ ਮੈਂ ਆ, ਘਰੇ ਤੂੰ ਆ, ਗੱਲ ਨੂੰ ਦੱਸ ਕੀ ਹੋਣੀ ਆ।
ਮੈਂ ਤਾਂ ਹੀ ਤੈਨੂੰ ਪੁੱਛੀ ਫਿਰਦੀ ਆਂ, ਕਦੇ ਬਾਥਰੂਮ 'ਚ ਵੜ ਜਾਂਦਾ, ਕਦੇ ਗੇੜੇ ਦੇਣ ਲੱਗ ਜਾਂਦਾ, ਕਦੇ ਬਾਗਲ 'ਚ ਵੜ ਜਾਂਦਾ, ਤੈਨੂੰ ਬਿਮਾਰੀ ਕੀ ਐ ਵੇ?
ਨੀਂਦ ਵਾਲੀ ਗੋਲੀ ਹੈਗੀ ਆ।
ਚੱਲ ਉਧਰ, ਤੈਨੂੰ ਨੀਂਦ ਵਾਲੀ ਗੋਲੀ ਦੇਵਾਂ। ਮਰਨਾ ਨਾ ਹੋਵੇ ਤਾਂ ਸਵੇਰ ਦਾ ਐਂ ਭੌਂਕ ਦਿੰਦਾ, ਇੰਨੇ ਗੇੜੇ ਮਾਰੀ ਜਾਂਦਾ ਅੰਦਰ ਇੱਧਰ ਉੱਧਰ।
ਚੱਲ ਚੰਗਾ।
ਚੱਲ ਚੰਗਾ, ਨਾਲੇ ਕੀ ਲਵਾਇਆ ਹੱਥਾਂ ਨੂੰ ਤੂੰ?
ਉਹ ਹੱਥਾਂ ਨੇ ਕੀ ਲਵਾਉਣਾ, ਊਈਂ ਵੈਸੇ ਹੀ ਮੈਂ ਤਾਂ ਧੋਣ ਲੱਗ ਗਿਆ, ਪਤਾ ਹੀ ਨਹੀਂ ਕੀ ਹੋ ਰਿਹਾ ਮੈਨੂੰ ਤਾਂ।
ਇੰਨੀ ਵਾਰ ਹੱਥ ਧੋਵੇਂਗਾ?
ਉਹ ਤਾਂ ਚੰਗਾ ਹੀ ਹੁੰਦਾ ਸਿਹਤ ਲਈ।
ਠੰਡ ਤਾਂ ਦੇਖ ਲੈ ਕਿੰਨੀ ਪਈ ਦੀ। ਚੱਲ ਅੰਦਰ। ਕਰਦਾ ਕੀ ਆ? ਮੈਂ ਕਹਾ ਕਿੱਥੇ ਫਿਰਦਾਗਾ।